ਬਹੁਤ ਸਵਾਗਤ ਹੈ ਸਾਰੇ ਵਿਦਿਆਰਥੀਆਂ ਦਾ। ਦਾ ਵੀਜ਼ਾ ਆਫਿਸ ਤੋਂ ਸੁਨੇਹਾ ਮੈਮ ਸਾਡੇ ਨਾਲ ਮੌਜੂਦ ਨੇ। ਸੈਪਟੈਂਬਰ 25 ਇਨਟੇਕ ਹੈ ਜਿਹੜਾ, ਉਹ ਬਹੁਤ ਨੇੜੇ ਆ ਰਿਹਾ ਹੈ। ਕਿਹਾ ਜਾ ਰਿਹਾ ਹੈ ਕਿ ਜਿਨ੍ਹਾਂ ਦਾ ਪ੍ਰੋਫਾਈਲ ਵੀਕ ਹੈ, ਉਹਨਾਂ ਦੇ ਲਈ ਇਹ ਆਖਰੀ ਮੌਕਾ ਹੋ ਸਕਦਾ ਹੈ। ਕੀ ਜਿਹੜੇ uk ਦੇ ਵਿੱਚ ਰੂਲ ਤਬਦੀਲੀਆਂ ਦੀਆਂ ਗੱਲਾਂ ਚੱਲ ਰਹੀਆਂ ਨੇ, ਕੀ ਉਹਦੇ ਮੱਦੇਨਜ਼ਰ ਇਹ ਚਿੰਤਾਵਾਂ ਬਣ ਰਹੀਆਂ ਨੇ? ਪੂਰੀ ਕਲੈਰਿਟੀ ਸਾਡੇ ਨਾਲ ਸੁਨੇਹਾ ਮੈਮ ਸਾਂਝੀ ਕਰਨਗੇ। ਸੁਨੇਹਾ ਜੀ, ਮੈਂ ਚਾਹੂੰਗਾ ਸਾਰੇ ਪੁਆਇੰਟਸ ਤੁਸੀਂ ਸਾਂਝੇ ਕਰੋ।
ਸੋ UK ਦਾ ਸਤੰਬਰ 2025 ਇਨਟੇਕ ਬਹੁਤ ਨੀਅਰ ਆ ਰਿਹਾ ਵਾ। ਸੋ ਸਟੂਡੈਂਟ UK ਨੂੰ ਲੈ ਕੇ ਵੀ ਨੈਗੇਟਿਵ ਹੋਣਾ ਸਟਾਰਟ ਹੋ ਗਿਆ ਵਾ, ਬਟ ਇਦਾਂ ਦੀ ਕੋਈ ਜ਼ਰੂਰਤ ਨਹੀਂ ਹੈਗੀ, ਕਿਉਂਕਿ ਅਗਰ ਆਪਾਂ ਡੀਪਲੀ ਸੋਚੀਏ ਤਾਂ UK ਹੁਣ ਇੱਕ ਰਾਈਟ ਟਾਈਮ ਆ ਅਪਲਾਈ ਕਰਨ ਦਾ ਜਾਂ ਲਾਸਟ ਚਾਂਸ ਆ ਅਪਲਾਈ ਕਰਨ ਦਾ, ਸਪੈਸ਼ਲੀ ਉਹਨਾਂ ਲਈ ਜਿਨ੍ਹਾਂ ਦੀ ਲੋ ਪ੍ਰੋਫਾਈਲ ਆ। ਸੋ ਰੂਲਸ ਦੀ ਅਗਰ ਗੱਲ ਕਰੀਏ ਤਾਂ ਰੂਲਸ ਹਾਲੇ ਇੰਪਲੀਮੈਂਟ ਨਹੀਂ ਹੋਏ ਆ, ਇੱਕ ਵਾਈਟ ਪੇਪਰ ਤੇ ਪ੍ਰਪੋਜ਼ਲਸ ਹੈਗੇ ਆ, ਬਟ ਹਾਂ, ਬਹੁਤ ਜਲਦੀ ਇੰਪਲੀਮੈਂਟ ਹੋ ਸਕਦੇ ਆ, ਬਟ ਇੰਪਲੀਮੈਂਟ ਹੋਣ ਤੋਂ ਪਹਿਲੇ ਡੇਟ ਅਨਾਉਂਸ ਕੀਤੀ ਜਾਂਦੀ ਆ। ਸੋ ਹੁਣ ਕਿਉਂ UK important ਆ, ਕਿਹੜੇ ਸਟੂਡੈਂਟਸ ਵਾਸਤੇ? ਜਿਨ੍ਹਾਂ ਦੀ ਪ੍ਰੋਫਾਈਲ ਲੋ ਆ। ਲੋ ਪ੍ਰੋਫਾਈਲ ਆਪਾਂ ਕਿਹਨੂੰ ਕਹਿ ਦਿੰਦੇ ਆ? ਜਿਹਦੀ ਪਰਸੈਂਟੇਜ ਐਕੈਡੈਮਿਕ ਘੱਟ ਆ। ਹੁਣ 60 ਤੋਂ ਘੱਟ ਪਰਸੈਂਟੇਜ ਕਿਸੇ ਵੀ ਕੰਟਰੀ ਨੇ ਅਸੈਪਟ ਨਹੀਂ ਕਰਨੀ, ਚਾਹੇ ਆਪਾਂ USA ਦੀ ਗੱਲ ਕਰੀਏ, ਕੈਨੇਡਾ ਦੀ ਗੱਲ ਕਰੀਏ ਜਾਂ ਆਸਟ੍ਰੇਲੀਆ ਦੀ ਗੱਲ ਕਰੀਏ। ਸੈਕਿੰਡ, ਉਸ ਤੋਂ ਬਾਅਦ ਜਿਹੜਾ ਮੇਨ ਹੈਗਾ ਵਾ ਤੁਹਾਡਾ ਲੈਂਗੁਏਜ ਟੈਸਟ। ਸੋ 5.5 ਤੇ ਹੋਰ ਕੋਈ ਕੰਟਰੀ ਤੁਹਾਡੇ ਤੋਂ ਨਹੀਂ ਬਚਦੀ ਹੈ, ਯੂਰਪ ਦੀ ਕੰਟਰੀਜ਼ ਆ ਜਾਂ ਫਿਰ UK ਹੈਗਾ ਵਾ। ਔਰ without ielts ਵੀ ਤੁਹਾਡੇ ਕੋਲ ਜਿਹੜੀ ਪੋਸਿਬਿਲਿਟੀ ਡਿਗਰੀ ਪ੍ਰੋਗਰਾਮ 'ਚ ਜਾਣ ਦੀ ਹੈਗੀ ਆ, ਉਹ UK ਹੀ ਹੈਗੀ ਆ। ਸੋ ਰੂਲ ਸਿਰਫ ਕੀ ਬਦਲੇਗਾ ਕਿ PSW 18 ਮਹੀਨੇ ਦਾ ਹੋ ਜਾਏਗਾ, ਜਿਹੜਾ ਕਿ 24 ਮਹੀਨਿਆਂ ਦਾ ਸੀਗਾ, ਬਟ ਇਹਦਾ ਇਫੈਕਟ ਸਪਾਊਸ ਤੇ ਜ਼ਰੂਰ ਪਏਗਾ, ਕਿਉਂਕਿ ਸਾਡੇ ਇੱਥੇ ਕਲਚਰ ਇਹੀ ਆ ਕਿ ਮੇਨ ਐਪਲੀਕੈਂਟ ਐਜੂਕੇਟਿਡ ਆ, ielts ਕਰ ਲੈਂਦਾ, ਬਟ ਸਪਾਊਸ ਐਜੂਕੇਟਿਡ ਨਹੀਂ ਹੁੰਦਾ। ਸੋ ਸਪਾਊਸ ਦੀ ਐਜੂਕੇਸ਼ਨ ਮੈਟਰ ਕਰੇਗੀ, ਉਹਦਾ ਲੈਂਗੁਏਜ ਟੈਸਟ ਉਹਦੇ ਲਈ ਜਿਹੜਾ ਕਿ ਬਹੁਤ ਮੁਸ਼ਕਿਲ ਲੱਗਦਾ ਵਾ, ਉਹ ਹੋ ਸਕਦਾ। ਸੋ ਉਸ ਕੈਟਾਗਰੀ ਤੇ ਇਹਦਾ ਜ਼ਰੂਰ ਇਫੈਕਟ ਪਏਗਾ, ਬਟ ਅਗਰ ਤੁਹਾਡਾ ਜਿਹੜਾ ਵੀਜ਼ਾ ਸੈਪਟੈਂਬਰ ਇਨਟੇਕ ਦਾ ਹੈਗਾ ਵਾ, ਤਾਂ ਉਹਦੇ ਤੇ ਫਿਰ ਤੁਹਾਡਾ ਇਸ ਚੀਜ਼ ਦਾ ਇਫੈਕਟ ਨਹੀਂ ਪਏਗਾ। ਸੋ spouse visa ਜਿਹਨੇ ਅਪਲਾਈ ਕਰਨਾ, ਉਹਦੇ ਲਈ ਅਗਰ ਕਹਿ ਲਓ ਕਿ ਇੱਕ ਲਾਸਟ ਚਾਂਸ ਹੈਗਾ, ਅਗਰ ਤੁਹਾਡਾ ਸਪਾਊਸ ਐਜੂਕੇਟਿਡ ਨਹੀਂ ਹੈਗਾ ਵਾ। Then ਉਸ ਤੋਂ ਬਾਅਦ ਅਗਰ ਆਪਾਂ ਗੱਲ ਕਰੀਏ ਫੰਡਿੰਗ ਨੂੰ ਲੈ ਕੇ, ਸੋ UK ਦਾ ਪ੍ਰੋਸੈਸ ਹਾਲੇ ਬਹੁਤ ਜ਼ਿਆਦਾ ਸਮੂਥ ਹੈਗਾ ਕਿ 28 ਡੇਜ਼ ਓਲਡ ਫੰਡਸ ਚਾਹੀਦੇ ਹੁੰਦੇ ਆ, right? But source of income matter ਨਹੀਂ ਕਰਦਾ ਔਰ ਇੱਕ ਸਟੈਂਡਰਡ ਆ ਕਿ ਇੰਨੀ ਫੰਡਿੰਗ ਚਾਹੀਦੀ ਆ। ਦੇਖੋ, ਹੁਣ ਕੈਨੇਡਾ ਦੇ ਕੇਸ ਦੇ ਵਿੱਚ ਅਸੀਂ ਕਨਫਿਊਜ਼ਡ ਰਹਿੰਦੇ ਆ, ਕਿੰਨੀ ਫੰਡਿੰਗ ਦਿਖਾਈਏ, ਕਿ GIC ਫੁੱਲ ਪੇ ਕਰਨੀ ਪੈਂਦੀ ਆ, ਉਹ ਵੀ ਤੁਹਾਡੀ ਸਟਕ ਕਰਦੀ ਆ ਔਰ ਉਸ ਤੋਂ ਬਾਅਦ ਫੀਸ ਵੀ ਸਟਕ ਕਰਦੀ ਆ। ਬਟ UK ਦੇ ਵਿੱਚ ਕੀ ਹੈਗਾ, ਤੁਹਾਡੀ ਕਾਸਟ ਬਹੁਤ ਮੈਟਰ ਕਰ ਰਹੀ ਆ ਕਿ ਅਗਰ ਤੁਹਾਡੀ ਜ਼ਿਆਦਾ ਕਾਸਟ ਨਹੀਂ ਹੈਗੀ ਆ ਤਾਂ ਫੰਡਿੰਗ ਤਾਂ ਸਿਰਫ ਸ਼ੋਅ ਕਰਨੀ ਆ ਐਂਡ ਫੀਸ ਤੁਸੀਂ ਆਪਣੀ ਡਿਗਰੀ ਪ੍ਰੋਗਰਾਮ ਤੇ ਜਾ ਰਹੇ ਹੋ ਤਾਂ ਤੁਸੀਂ ਬੈਂਕ ਤੋਂ ਲੋਨ ਵੀ ਲੈ ਸਕਦੇ ਹੋ। ਸੀਰੀਅਸਲੀ ਕਹਿ ਰਹੀ ਹਾਂ ਕਿ UK ਇੱਕ ਮੀਡੀਓਕਰ ਫੈਮਿਲੀ ਜਿਹਦਾ ਬਜਟ 10 ਤੋਂ 15 ਲੱਖ ਹੈਗਾ ਵਾ, ਉਹ ਵੀ ਜਾ ਸਕਦਾ ਹੈ, ਬਟ ਉਹਦੇ ਲਈ ਇੱਕ ਸਹੀ ਗਾਈਡਲਾਈਨ ਦੀ ਜ਼ਰੂਰਤ ਆ ਕਿ ਕਿੱਦਾਂ ਸਟੈਪ ਟੂ ਸਟੈਪ ਅਸੀਂ ਪੈਸੇ ਕ੍ਰੀਏਟ ਕਰ ਸਕਦੇ ਹਾਂ ਔਰ ਕਿਹੜੀਆਂ-ਕਿਹੜੀਆਂ ਫੈਸਿਲਿਟੀ ਸਾਨੂੰ ਮਿਲ ਸਕਦੀਆਂ। ਸੋ ਇਨ ਸ਼ਾਰਟ ਆਪਾਂ ਗੱਲ ਕਰੀਏ, UK ਹੁਣ ਇੱਕ ਇੱਦਾਂ ਦੀ ਡੈਸਟੀਨੇਸ਼ਨ ਰਹਿ ਗਈ ਆ ਜਿਹੜੀ ਲੋ ਪਰਸੈਂਟੇਜ, ਲੋ PTE ਜਾਂ ielts ਜਾਂ without ielts ਔਰ ਮੋਰ ਓਵਰ ਲੋ ਬਜਟ ਦੀ ਕੰਟਰੀ ਹੈਗੀ ਆ। ਸੋ ਆਲ ਓਵਰ ਦੇਖੀਏ, ਫਿਊਚਰ ਉੱਥੇ ਵੀ ਬ੍ਰਾਈਟ ਆ। ਤੁਸੀਂ ਇੱਕ ਚੀਜ਼ ਦੇਖੋ ਕਿ UK ਜਿਹੜਾ ਵੀ ਸਟੂਡੈਂਟ ਗਿਆ ਵਾ, ਉਹਨੂੰ ਕੰਮ ਦੀ ਕੋਈ ਕਮੀ ਨਹੀਂ ਆ। ਕੰਮ ਅਗਰ ਤੁਸੀਂ ਹਾਰਡ ਵਰਕ ਹੋ, ਆਪਣਾ ਪ੍ਰੋਪਰ ਕੰਮ ਕਰੋ ਔਰ ਤੁਸੀਂ ਆਪਣੀਆਂ ਅਗਲੀਆਂ ਫੀਸਿਸ ਵੀ ਨਿਕਾਲ ਸਕਦੇ ਹੋ। ਮੈਂ ਹਮੇਸ਼ਾ ਸਟੂਡੈਂਟ ਨੂੰ ਐਡਵਾਈਸ ਕਰਦੀ ਹਾਂ ਕਿ ਕੁਝ ਟਾਈਮ ਦਾ ਹਾਰਡ ਵਰਕ ਆ, ਬਟ ਅਨਲੀਗਲ ਹੋਣਾ ਉਹ ਰੋਂਗ ਪ੍ਰੋਸੈਸ ਹੈਗਾ ਵਾ, ਕਿਉਂਕਿ ਉਹਦੇ ਨਾਲ ਤੁਹਾਡਾ ਫਿਊਚਰ ਸੈਟਲਮੈਂਟ ਲਈ ਪ੍ਰੋਬਲਮ ਆਏਗੀ। ਆਪਾਂ ਆਲ ਓਵਰ ਦੇਖਦੇ ਨਹੀਂ, ਅਸੀਂ ਸਿਰਫ ਦੋ ਬੰਦਿਆਂ ਦੀ ਗੱਲ ਸੁਣਦੇ ਹਾਂ, ਉਹ ਕੀ ਕਹਿ ਰਿਹਾ, ਸਪੈਸ਼ਲੀ ਜਿਹੜੇ ਨੈਗੇਟਿਵ ਵਾਈਬਸ ਦੇ ਨਾਲ, ਨੈਗੇਟਿਵ ਥਾਟਸ ਦੇ ਨਾਲ ਸਾਡੇ ਕੋਲ ਆਉਂਦੇ ਆ। ਪੋਜ਼ਿਟਿਵ ਵਾਈਬ ਨੂੰ ਅਸੀਂ ਘੱਟ ਸਮਝਦੇ ਹਾਂ, ਥਾਟਸ ਨੂੰ ਘੱਟ ਸਮਝਦੇ ਹਾਂ। ਸੋ ਮੋਰ ਡਿਟੇਲ ਲਈ UK ਦੀ ਐਪਲੀਕੇਸ਼ਨ ਟੈਨਸ਼ਨ ਫ੍ਰੀ ਤੁਸੀਂ ਸਾਡੇ ਨਾਲ ਲਾ ਸਕਦੇ ਹੋ, ਕਿਉਂਕਿ ਇੱਕ ਬਹੁਤ ਵਧੀਆ ਤੁਹਾਨੂੰ ਅਸੀਂ ਫੈਸਿਲਿਟੀ ਦਿੰਦੇ ਹਾਂ ਕਿ ਅਸੀਂ ਤੁਹਾਡੇ ਤੋਂ ਸਾਰੇ ਦੇ ਸਾਰੇ ਪੈਸੇ ਵੀ ਲਵਾਂਗੇ ਵੀਜ਼ੇ ਤੋਂ ਬਾਅਦ। So book your call.
ਸੋ ਬਹੁਤ ਬਹੁਤ ਧੰਨਵਾਦ। ਦਾ ਵੀਜ਼ਾ ਆਫਿਸ ਤੋਂ ਸਨੇਹਾ ਮੈਡਮ ਸਾਡੇ ਨਾਲ ਮੌਜੂਦ ਸੀ। ਸਕਰੀਨ ਤੇ ਨੰਬਰ ਹੈ, ਇਸ ਨੰਬਰ ਤੇ ਤੁਸੀਂ ਟੈਲੀਫੋਨ ਕਰਕੇ ਜ਼ਿਆਦਾ ਜਾਣਕਾਰੀ ਹਾਸਲ ਕਰੋ, ਪੂਰੀ ਤਸੱਲੀ ਕਰੋ, ਪੂਰੀ ਕਲੈਰਿਟੀ ਲਓ। ਕੋਈ ਵੀ ਸਵਾਲ ਤੁਹਾਡੇ ਮਨ 'ਚ ਹੈ, ਉਹਨੂੰ ਚੰਗੀ ਤਰ੍ਹਾਂ ਉਹਦੇ ਤੇ ਜਾਣਕਾਰੀ ਹਾਸਲ ਕਰੋ, ਆਪਣੀ ਦੁਵਿਧਾ ਦੁਚਿੱਤੀ ਦੂਰ ਕਰੋ, ਫਿਰ ਫੈਸਲੇ ਕਰੋ। ਧੰਨਵਾਦ।